ਟਾਈਮ ਬਹੁਤ ਹੋ ਗਿਆ, 9:45 ਹੋ ਗਏ। 7:30, 8 ਵਜੇ ਦਾ ਆਇਆ ਹੋਇਆ ਮੈਂ। ਉਹ ਮੁੰਡੇ ਪਾਕਿਸਤਾਨ ਤੋਂ ਨੇ ਬਾਈ, ਉਹ ਕਹਿੰਦੇ ਹੁਣ ਤੈਨੂੰ ਬਿਰਿਆਨੀ ਖਿਲਾਉਣੀ ਆ, ਬੈਠ ਜਾ। ਮੈਨੂੰ ਹਿੱਲਣ ਹੀ ਨਹੀਂ ਦਿੱਤਾ। ਕਹਿੰਦੇ ਤੇਰੇ ਕਰਕੇ ਅਸੀਂ ਬਿਰਿਆਨੀ ਬਣਾਈ ਆ, ਤੂੰ ਭੱਜ ਚੱਲਿਆ। ਬਿਰਿਆਨੀ ਦੇ ਚੱਕਰ 'ਚ ਮੈਂ 2-2.5 ਘੰਟੇ ਹੋ ਗਏ ਬੈਠੇ ਨੂੰ ਉੱਥੇ, ਤਾਂ ਹੁਣ ਭੱਜ ਭੱਜ ਘਰੇ ਚੱਲਿਆ। ਮੈਂ ਲੌਕ ਵੀ ਨਹੀਂ ਲਾ ਕੇ ਆਇਆ ਸੀ ਚੰਗੀ ਤਰ੍ਹਾਂ ਘਰ ਦੇ, ਉਵੇਂ ਦਰਵਾਜ਼ੇ 'ਚ ਲਾ ਕੇ ਆ ਗਿਆ ਸੀਗਾ। ਚੱਲ ਮੈਂ ਇੱਥੇ ਕਿਹੜਾ ਕਿਸੇ ਨੇ। ਤੇ ਹੁਣ ਹਨੇਰਾ ਜ਼ਿਆਦਾ ਹੋ ਗਿਆ, ਤਾਂ ਕਰਕੇ ਮੈਂ ਕਿਹਾ ਹੁਣ ਚੱਲੀਏ। ਅੱਜ ਨਾ ਪਿਆਸੇ ਦੇ ਵਿੱਚ ਇੱਥੇ ਫੇਸਤਾ ਸੀ ਜਵਾਕਾਂ ਦਾ। ਜਦ ਮੈਂ ਸਵੇਰੇ ਕੰਮ ਤੇ ਨੂੰ ਗਿਆ, ਉੱਥੇ ਲਿਖਿਆ ਹੋਇਆ ਸੀਗਾ। ਉਹ ਪਤਾ ਨਹੀਂ, ਜਾ ਕੇ ਦੇਖਦਾ ਵੀ ਉੱਥੇ ਹੈ ਆ ਕਿ ਨਹੀਂ ਹੈ। ਲੱਗੇ ਤਾਂ ਹੋਏ ਨੇ ਜਵਾਕ। ਜਵਾਕਾਂ ਤੋਂ ਪੇਂਟਿੰਗ ਜੀ ਕਰਾਉਂਦੇ ਹੁੰਦੇ ਨੇ, ਖੇਡਾਂ ਜੀਆਂ, ਪੇਂਟਿੰਗ ਜੀ, ਇਹ ਲੱਗੇ ਹੋਏ ਨੇ। ਪਰ ਹੁਣ ਰਸ਼ ਜਿਹਾ ਘਟ ਗਿਆ। ਪਹਿਲਾਂ ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਸੀਗਾ, ਕਿਉਂਕਿ ਦੁਪਹਿਰੇ ਹੁੰਦਾ, ਹੁਣ ਟਾਈਮ ਵੀ ਖਾਸਾ ਹੋ ਗਿਆ। ਦੇਖਦੇ ਆ ਜਾ ਕੇ। ਜਿੰਨੇ ਵੀ ਯੂਰਪ ਦੇ ਵਿੱਚ ਦੇਸ਼ ਆਉਂਦੇ ਆ, ਸਾਰਿਆਂ ਦੀਆਂ, ਸਾਰੇ ਕੰਟਰੀਆਂ ਦਾ ਝੰਡੇ ਨੇ, ਯਾਨੀ ਕਿ ਉਹਨਾਂ ਦੀਆਂ ਫੋਟੋਆਂ ਨੇ। ਆਹ ਇੱਧਰ ਯੂਰਪ ਦਾ ਨਕਸ਼ਾ ਵਾ, ਉੱਥੇ ਦੀ ਵੀਡੀਓ ਬਣ ਰਹੀ ਹੈ। ਇਹ ਆਏਂ ਬਣੇ, ਇਹ ਆਏਂ ਹੁਣ ਸਿੱਧੀ ਬਣ। ਇਹ ਯੂਰਪ ਦਾ ਨਕਸ਼ਾ ਹੈ। ਬਸ ਸਾਰੇ ਬਸ ਜੋ ਮਰਜ਼ੀ ਕਰਨ, ਜਾਣੀ ਕਿ ਜਵਾਕ ਉਵੇਂ ਹੀ ਕਰੀ ਜਾਂਦੇ ਨੇ। ਆਪਦੇ ਹੱਥਾਂ ਦੀਆਂ, ਪੈਰਾਂ ਪੂਰਾਂ ਦੀਆਂ ਸਭ ਐਂ ਲਾਏ ਪਏ ਨੇ, ਕੁਛ ਨਾ ਕੁਛ ਕੀਤਾ ਪਿਆ। ਉਹ ਪਰੇ ਉਧਰ ਖੇਡਣ ਵੀ ਲੱਗੇ ਹੋਏ ਨੇ, ਉਹ ਥੱਲੇ ਵੀ ਕੀਤੀ ਪਈ ਆ ਪੇਂਟਿੰਗ।
ਮੌਸਮ ਦਾ ਫਰਕ ਪੈ ਗਿਆ ਹੁਣ ਇੱਥੇ ਵੀ। ਫਰਕ ਐਂ ਪਿਆ ਵਾ ਵੀ ਹੁਣ ਦਿਨੇ ਛਾਵੇਂ ਜੇ ਖੜਨ ਨੂੰ ਜੀ ਕਰਦਾ, ਧੁੱਪੇ ਜੇ ਵੀ ਖੜਨ ਨੂੰ ਜੀ ਨਹੀਂ ਕਰਦਾ, ਧੁੱਪ ਜੇ ਚੁਭਣ ਲੱਗ ਗਈ ਵੀ ਛਾਵੇਂ ਜੇ ਖੜੀਏ। ਅੱਧੀਆਂ ਬਾਹਾਂ ਦੀਆਂ ਪੈ ਜਾਂਦੀਆਂ ਨੇ ਹੁਣ। ਪਰ ਰਾਤ ਨੂੰ ਠੰਡ ਜਿਹੀ ਹੁੰਦੀ ਆ ਹਜੇ ਵੀ, ਰਾਤ ਨੂੰ ਰਜਾਈ 'ਚ ਹੀ ਬੰਦਾ ਪੈ ਜਾਂਦਾ ਹਜੇ ਵੀ। ਦਿਨੇ ਧੁੱਪ ਜਿਹੀ ਚੁਭਣ ਲੱਗ ਗਈ, ਰਾਤ ਨੂੰ ਹਜੇ ਉਵੇਂ ਹੀ ਆ ਕੰਮ ਵੀ ਰਜਾਈ 'ਚ ਪੈ ਹੋ ਜਾਂਦਾ ਵਾ, ਵੀ ਪੱਖੇ ਪੁੱਖੇ ਨਹੀਂ ਚੱਲੇ ਹਜੇ ਦਿਨੇ। ਬਾਕੀ ਹੁਣ ਦੋ ਤਿੰਨ ਛੁੱਟੀਆਂ ਨੇ ਇੱਥੇ ਲਗਾਤਾਰ, ਸ਼ਨੀਵਾਰ, ਐਤਵਾਰ ਤੇ ਸੋਮਵਾਰ ਦੀ। ਸੋਮਵਾਰ ਦਾ ਇੱਥੇ ਰਿਪਬਲਿਕ ਡੇ ਆ ਇਟਲੀ ਦਾ, ਉਹਦੇ ਕਰਕੇ ਛੁੱਟੀ ਆ। ਰਾਤ 8:30, 9 ਵਜੇ ਐਮਾਜ਼ੋਨ ਤੇ ਆਹ ਚੀਜ਼ ਮੰਗਾਈ ਸੀ, ਮਸ਼ੀਨ ਜਿਹੀ ਆ, ਮਸਾਜ ਮਸ਼ੀਨ ਆ ਇਹ, ਹੈ ਨਾ। ਜੇ ਬੰਦੇ ਦੇ ਮੋਢੇ ਮੂਢੇ ਕੁਛ ਵੀ ਦੁਖਦੇ ਆ ਤੇ ਉਹਦੇ ਲਈ ਆ ਇਹ। ਤੇ ਬਾਕੀ ਇਹ ਰਾਤ 8:30, 9 ਵਜੇ ਕੀਤੀ ਆ, ਅੱਜ ਆ ਵੀ ਗਈ। ਅੱਜ ਹੁਣ ਟਾਈਮ ਹੋਇਆ ਹਜੇ 3 ਵਜੇ ਨੇ। ਬੜੀ ਛੇਤੀ ਡਿਲੀਵਰੀ ਕੀਤੀ ਇਹਨਾਂ ਨੇ। ਚਲੋ ਦੇਖਦੇ ਆ ਇਹਨੂੰ ਹੁਣ ਖੋਲ੍ਹ ਕੇ। ਆਹ ਚੀਜ਼ ਆਈ ਆ ਯਾਰ ਇਹਦੀ। ਹੁਣ ਇਹ ਪਤਾ ਨਹੀਂ, ਇਹਨੂੰ ਪੰਗੇ ਲੈ ਕੇ ਦੇਖਦਾ ਕਿਵੇਂ ਚੱਲੂ, ਕਿਵੇਂ ਨਹੀਂ ਚੱਲੂਗੀ। ਫੇਰ ਇਹਨੂੰ ਸਾਲੀ ਭਾਰੀ ਬਹੁਤ ਆ, ਇਹ ਤਾਂ ਕਿਲੋ ਦੀ ਹੋਣੀ ਆ। ਚਲੋ ਦੇਖਦੇ ਆ ਕਿਵੇਂ ਚੱਲਦੀ ਆ। ਇਹ ਆਹ ਦੇਖੋ, ਆਹ ਮਗਰੋਂ ਚੱਲਦੇ ਆ, ਮਗਰੋਂ ਯਾਨੀ ਕਿ ਟੱਚ ਹੀ ਆ, ਮਗਰੋਂ ਟੱਚ ਹੀ ਆ। ਜੇ ਆਹ ਇਹਨੂੰ, ਆਹ ਦੇਖੋ, ਇਹਨੂੰ ਐਂ ਕਰਦਾ ਨਾ ਪਲੱਸ, ਚੱਲਣ ਲੱਗ ਗਈ। ਆਹ ਦੇਖੋ, ਜਾਣੀ ਕਿ ਇਹ ਲੱਗਦੀ ਨਹੀਂ ਕਈ ਵਾਰੀ ਨਾ। ਇਹ ਸਿਰਫ ਇਹ 30 ਯੂਰੋ ਦੀ ਆਈ ਆ, ਰੇਟ ਦੇ ਹਿਸਾਬ ਨਾਲ ਉਵੇਂ ਲੱਗਦੀ ਨਹੀਂ ਵੀ ਡੁਪਲੀਕੇਟ ਜਿਹੀ ਹੋਊਗੀ, ਹੈਵੀ ਆ, ਚੰਗੀ ਆ। ਹੁਣ ਇਹ ਮੇਡ ਇਨ ਪਤਾ ਨਹੀਂ ਕੀ ਆ, ਇਟਲੀ ਆ, ਪਤਾ ਨਹੀਂ, ਚਾਈਨਾ ਤਾਂ ਹੈ ਨਹੀਂ, ਮੈਨੂੰ ਇੰਨਾ ਕੁ ਪਤਾ ਵਾ। ਹੌਲੀ ਹੌਲੀ ਪਤਾ ਲੱਗ ਜੂ। ਇਹ ਹੈਗੀ ਆ ਮੇਡ ਇਨ ਮੇਡ ਇਨ ਜਾਪਾਨ ਆ, ਤਾਂ ਹੀ ਉਹਨਾਂ ਦੀਆਂ, ਜਾਪਾਨ ਵਾਲਿਆਂ ਦੀਆਂ ਚੀਜ਼ਾਂ ਤਾਂ ਸੋਹਣੀਆਂ ਹੁੰਦੀਆਂ ਨੇ। ਹਜੇ ਤੱਕ ਤਾਂ ਵਧੀਆ ਲੱਗ ਰਿਹਾ ਸਾਰੇ ਪਾਸੇ ਹੀ। ਚਲੋ ਦੇਖਦੇ ਆਂ ਵਰਤ ਕੇ, ਬਾਕੀ ਬਾਅਦ ਚ ਪਤਾ ਲੱਗੂਗਾ। ਦੁਪਹਿਰੇ ਜਿਹੜੀ ਮਸ਼ੀਨ ਆਈ ਸੀਗੀ, ਉਹ ਅੱਧੇ ਘੰਟੇ ਬਾਅਦ ਮੈਂ ਉਹਦੇ ਨਾਲ ਚਾਰਜਰ ਜਿਹਾ ਲਾਉਣ ਲੱਗਿਆ ਸਣੇ ਮਸ਼ੀਨ ਜੀ, ਉਹ ਥੱਲੇ ਡਿੱਗ ਪਈ। ਚਾਰਜ ਲਾਏ ਲਾਏ ਉਹਦਾ ਚਾਰਜਰ ਖਿੱਚਿਆ ਗਿਆ। ਹੁਣ ਇੱਥੇ ਬੰਗਲਾਦੇਸ਼ੀ ਮੁੰਡਿਆਂ ਦੀਆਂ ਦੁਕਾਨਾਂ ਹੁੰਦੀਆਂ ਨੇ ਇਹ ਮੋਬਾਈਲਾਂ ਦੀਆਂ, ਚਾਰਜਰਾਂ ਦੀਆਂ। ਹੁਣ ਚਾਰਜਰ ਪੁੱਛਣ ਚੱਲਿਆ ਉਹਦਾ ਵੀ ਚਾਰਜਰ ਮਿਲ ਜੂਗਾ, ਮਸ਼ੀਨ ਤਾਂ ਚੱਕ ਲਈ ਮੈਂ ਇਹਦੇ ਵਿੱਚ। ਹੁਣ ਚੱਲੇ ਆ ਪੁੱਛਣ ਉਹਦੇ ਚਾਰਜਰ। ਮੈਂ ਕਿਹਾ ਆਉਂਦੀ ਦਾ ਹੀ ਭੋਗ ਪਾਤਾ। ਇੱਕ ਵਾਰੀ ਪੁੱਛ ਆਉਣਾ ਵਾ, ਕਸੂਤਾ ਜਿਹਾ ਚਾਰਜਰ ਆ, ਜੇ ਮਿਲ ਗਿਆ ਠੀਕ ਆ, ਨਹੀਂ ਫਿਰ ਦੇਖੀ ਜਾਊ ਕੀ ਬਣਦਾ ਉਹਦਾ। ਦੋ ਦੁਕਾਨਾਂ ਛੱਡ ਕੇ, ਤਿੰਨ ਦੁਕਾਨਾਂ, ਦੋ ਤਿੰਨ ਦੁਕਾਨਾਂ ਤੇ ਘੁੰਮ ਕੇ ਫਿਰ ਤੀਜੀ ਚੌਥੀ ਦੁਕਾਨ ਤੋਂ ਮਿਲਿਆ। ਤਿੰਨ ਦੁਕਾਨਾਂ ਘੁੰਮਿਆ, ਚੌਥੀ ਫਿਰ ਦੁਕਾਨ ਤੋਂ ਮਿਲਿਆ ਜਾ ਕੇ ਚਾਰਜਰ। ਨਹੀਂ ਤਾਂ ਪਈ ਰਹਿਣੀ ਸੀਗੀ ਜਿੰਨਾ ਚਿਰ ਤੱਕ ਚਾਰਜਰ, ਫਿਰ ਘੋਲ ਕਰਦੇ ਰਹਿੰਦੇ ਆ ਆਪਾਂ। ਚਲੋ ਵਰਤੋਂ ਚ ਆਜੂ ਹੁਣ। ਰੌਲਾ ਪੈਂਦਾ ਸੁਣਦਾ, ਇੱਥੇ ਆਈਂ ਰੌਣਕ ਰਹਿੰਦੀ ਆ। ਦੇਖੋ ਕਿੰਨੇ। ਖਾਸੀ ਰੌਣਕ ਆ। ਕਿਉਂਕਿ ਸ਼ੁੱਕਰਵਾਰ ਤੇ ਸ਼ਨੀਵਾਰ ਤੇ ਚਲੋ ਹੁਣ ਤਾਂ ਸੋਮਵਾਰ ਦੀ ਵੀ ਛੁੱਟੀ ਹੈ ਇੱਥੇ ਸਾਰਿਆਂ ਨੂੰ। ਤਿੰਨ ਰਾਤਾਂ ਤਾਂ ਹੁਣ ਇਹਨਾਂ ਦਾ ਪੂਰੇ ਨਜ਼ਾਰੇ ਵਾਲੀਆਂ ਰਾਤਾਂ ਇਹਨਾਂ ਦੀਆਂ। ਤਿੰਨ ਰਾਤਾਂ ਤਾਂ ਪੂਰੇ ਨਜ਼ਾਰੇ ਵਾਲੀਆਂ ਰਾਤਾਂ ਇਹਨਾਂ ਦੀਆਂ, ਸ਼ੁੱਕਰ, ਸ਼ਨੀ ਤੇ ਐਤਵਾਰ ਦੀ ਰਾਤ, ਕਿਉਂਕਿ ਸੋਮਵਾਰ ਦੀ ਵੀ ਛੁੱਟੀ ਹੈ ਨਾ ਰਿਪਬਲਿਕ ਡੇ ਦੀ, ਤਾਂ ਕਰਕੇ। ਜਿਸ ਵੀ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਕੀਤਾ ਹੋਇਆ, ਉਹਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।